ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਦੇਸ਼ ਦੇ ਵਿੱਚ ਕੇਰਲ ਦੇ ਵਿੱਚ ਕਰੋਨਾ ਨੇ ਦਸਤਕ ਦਿੱਤੀ ਹੈ, ਜਿਸ ਨਾਲ ਕੇਂਦਰ ਦੇ ਸਿਹਤ ਮਹਿਕਮਾ ਵਿਭਾਗ ਵੱਲੋਂ ਇਸ ਤੇ ਨਜਿੱਠਣ ਵਾਸਤੇ ਸਖਤ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਉਸ ਦੇ ਨਾਲ ਹੀ ਹਰ ਸਿਹਤ ਮਹਿ- ਮਹਿਕਮੇ ਵਿਭਾਗ ਨੂੰ ਇਸ ਬਾਰੇ ਨਜਿੱਠਣ ਲਈ ਦਿਸ਼ਾ ਨਿਰਦੇਸ਼ ਜਾਰੀ ਕਰਨ ਦੇ ਨਾਲ ਨਾਲ ਹਰ ਕਰੋਨਾ ਦੇ ਉਸ ਨਵੇਂ ਵੇਰੀਐਂਟ ਨਾਲ ਨਜਿੱਠਣ ਲਈ ਨਵੀਂ ਇਜਾਦ ਕਰਨ ਦੀ ਵੀ ਗੱਲ ਆਖੀ ਹੈ। ਗੱਲ ਕਰਦੇ ਹਾਂ ਚੰਡੀਗੜ੍ਹ ਸ਼ਹਿਰ ਦੀ। ਚੰਡੀਗੜ੍ਹ ਦੇ ਵਿੱਚ ਕੱਲ੍ਹ ਹੀ ਸਿਹਤ ਮਹਿ ਸਿਹਤ ਵਿਭਾਗ ਵੱਲੋਂ ਜਿਹੜੇ ਕਰੋਨਾ ਨੂੰ ਨਜਿੱਠਣ ਵਾਸਤੇ ਜਿਹੜਾ ਅ, ਹਰ ਲੋਕਾਂ ਵਾਸਤੇ ਮਾਸਕ ਪਾਉਣਾ ਲਾਜ਼ਮੀ ਕਰਤਾ ਹੈ ਔਰ ਭੀੜ ਭਾੜ ਵਾਲੀ ਜਗ੍ਹਾ ਤੋਂ ਅ, ਉੱਥੇ ਲੋਕਾਂ ਨੂੰ ਜਾਣ ਵਾਸਤੇ ਗੁਰੇਜ਼ ਕਰਨ ਵਾਸਤੇ ਹੈਗਾ। ਤੇ ਪੰਜਾਬ ਸਰਕਾਰ ਵੱਲੋਂ ਇਸ ਕਰੋਨਾ ਦੇ ਨਵੇਂ ਵੇਰੀਐਂਟ ਨੂੰ ਨਜਿੱਠਣ ਵਾਸਤੇ ਸਿਹਤ ਮਹਿਕਮਾ ਬਿਲਕੁਲ ਚੁਕੰਨਾ ਹੈ। ਗੱਲਬਾਤ ਕਰਦੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਨਾਲ। ਸਰ, ਸਵਾਗਤ ਤੁਹਾਡਾ Dainik Savera ਵਿੱਚ।
ਸ਼ੁਕਰੀਆ ਜੀ।
ਸਰ, ਕਰੋਨਾ ਨੇ ਨਵੀਂ ਦਸਤਕ ਦਿੱਤੀ ਹੈ। ਬੇਸ਼ੱਕ ਪੰਜਾਬ ਦੇ ਵਿੱਚ ਇਸ ਦੀ ਕੋਈ ਹੈ ਨਹੀਂ, ਲੇਕਿਨ ਪਿੱਛੇ ਹਾਲਾਤ ਦੇ ਵਿੱਚ ਇੱਕ ਇੱਕ ਸਵਾਈਨ ਫਲੂ ਦਾ ਵੀ ਮਰੀਜ਼ ਲੁਧਿਆਣਾ ਜ਼ਿਲ੍ਹਾ 'ਚ ਆਇਆ ਸੀ ਤੇ ਕਰੋਨਾ ਨੇ ਦਸਤਕ ਦਿੱਤੀ, ਲੋਕੀ ਬੜੇ ਪੈਨਿਕ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਗੱਲ ਤਾਂ ਮੈਂ Dainik Savera ਦਾ ਇਸ ਗੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਇਸ ਟੌਪਿਕ ਨੂੰ ਲੈ ਕੇ ਗੱਲ ਕਰ ਰਹੇ ਨੇ, ਜਿਹੜਾ ਕਿ ਪਬਲਿਕ ਇੰਟਰਸਟ ਦਾ ਟੌਪਿਕ ਹੈ। ਅਤੇ ਦੂਸਰੀ ਗੱਲ, ਰੱਬ ਦੀ ਮਿਹਰ ਹੈ ਕਿ ਅਸੀਂ ਲੁਧਿਆਣਾ ਦੇ ਵਿੱਚ ਕੀ ਪੰਜਾਬ ਦੇ ਵਿੱਚ ਜਿਹੜੀ ਕਰੋਨਾ ਦਾ ਨਵਾਂ ਵੇਰੀਐਂਟ ਹੈ, ਉਹਦਾ ਕੇਸ ਹਾਲ ਤੱਕ ਕੋਈ ਰਿਪੋਰਟ ਨਹੀਂ ਹੈ ਅਤੇ ਆਸ ਵੀ ਕਰਦੇ ਹਾਂ ਕਿ ਨਹੀਂ ਹੋਏਗਾ। ਬਾਕੀ ਇਹਦੀ ਪ੍ਰੈਪਰੇਸ਼ਨ ਵਾਸਤੇ, ਇਹਦੀ ਤਿਆਰੀ ਵਾਸਤੇ ਪਰਸੋਂ ਸਾਡੇ ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ ਬਕਾਇਦਾ ਇੱਕ ਮੀਟਿੰਗ ਕੀਤੀ ਹੈ, ਜਿਹਦੇ 'ਚ ਸਾਡੇ ਸਟੇਟ ਲੈਵਲ ਦੇ ਜਿਹੜੇ ਸਾਡੇ ਸੀਨੀਅਰ ਆਫੀਸਰ ਸਾਹਿਬਾਨ ਸੀ ਉਹ ਅਤੇ ਸਾਰੇ ਜ਼ਿਲ੍ਹਿਆਂ ਦੇ ਸਿਵਲ ਸਰਜਨ ਸਾਹਿਬਾਨ, ਮੈਡੀਕਲ ਸੁਪਰਡੈਂਟ ਸਾਹਿਬ, ਸਾਰੇ ਆਫੀਸਰ ਨਾਲ, ਸਾਰੇ ਡਿਪਾਰਟਮੈਂਟ ਨਾਲ ਉਹਨਾਂ ਨੇ ਮੀਟਿੰਗ ਕਰਕੇ ਪੁਖਤਾ ਤਿਆਰੀਆਂ ਲਈ ਸਾਨੂੰ ਸਾਰਿਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਅਤੇ ਕਿਹਾ ਕਿ ਇਸ ਸੰਬੰਧੀ ਕੋਈ ਢਿੱਲ ਨਾ ਵਰਤੀ ਜਾਵੇ। ਬਾਕੀ ਮੈਂ ਪਬਲਿਕ ਨੂੰ ਇੱਕ ਇਹ ਗੱਲ ਜ਼ਰੂਰ ਕਨਵੇ ਕਰਨੀ ਚਾਹੂੰਗਾ, ਦੱਸਣੀ ਚਾਹੂੰਗਾ ਕਿ ਕਰੋਨਾ ਤੋਂ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਇਹਦੇ ਵਿੱਚ ਜੋ ਵੀ ਹੈ ਸਾਡਾ, ਜਿਵੇਂ ਕਹਿੰਦੇ ਨੇ, ਬਚਾਓ ਹੀ ਬਚਾਓ ਹੈ। ਅਸੀਂ ਜੋ ਇਹਨੂੰ ਪ੍ਰੀਵੈਂਸ਼ਨ ਦੇ ਤੌਰ 'ਤੇ ਲਵਾਂਗੇ ਤਾਂ ਇਸ ਨੂੰ ਵਧੀਆ ਤਰੀਕੇ ਨਾਲ ਹੱਲ ਕਰ ਸਕਾਂਗੇ ਅਤੇ ਮੁੜ ਕੇ ਪੈਂਡੈਮਿਕ ਵਗੈਰਾ ਨਹੀਂ ਆਏਗਾ। ਜਿਵੇਂ ਕਿ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਨਾ ਜਾਣਾ, ਮਾਸਕ ਪਹਿਨਣਾ, ਜੇ ਕੋਈ ਬੁਖਾਰ ਹੁੰਦਾ ਜਾਂ ਹੁੰਦਾ ਤਾਂ ਇਮੀਡੀਏਟਲੀ ਆਪਣਾ ਕੋਈ ਸਿੰਪਟਮ ਆਉਂਦਾ ਤਾਂ ਡਾਕਟਰ ਸਾਹਿਬਾਨ ਨੂੰ ਜਾਂ ਸਾਡੇ ਜਿੰਨੀਆਂ ਵੀ ਸਾਡੀਆਂ ਸਿਹਤ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਸੰਪਰਕ ਕੀਤਾ ਜਾਵੇ। ਅਸੀਂ ਬਕਾਇਦਾ ਉਹਦੀ ਟੈਸਟਿੰਗ ਕਰਾਂਗੇ, ਟੈਸਟ ਦੇ ਆਧਾਰ 'ਤੇ ਜਿਹੜੀ ਅਗਲੀ ਟਰੀਟਮੈਂਟ ਹੈ ਉਹ ਪਾਈ ਜਾਏਗੀ।
ਕਿਸ ਤਰ੍ਹਾਂ ਦੇਖਦੇ ਹੋ, ਟਵੰਟੀ ਟਵੰਟੀ ਵਿੱਚ ਕਰੋਨਾ ਨੇ ਦਸਤਕ ਦਿੱਤੀ ਸੀ, ਸਾਰਾ ਪੂਰਾ ਹਿੰਦੁਸਤਾਨ ਦੇ ਨਾਲ ਪੂਰਾ ਵਿਦੇਸ਼ 'ਚ ਵੀ ਇਸ ਦਾ ਅਸਰ ਹੋਇਆ ਸੀ। ਕਿਸ ਤਰ੍ਹਾਂ ਦੇ, ਬੇਸ਼ੱਕ ਅ, ਭਾਰਤ ਨੇ ਇਸ ਦਾ ਇਜਾਦ, ਟੀਕਾਕਰਨ ਦਾ ਇਜਾਦ ਕੀਤਾ ਹੈ, ਕਰੋਨਾ ਵੈਕਸੀਨ ਵੀ ਇਜਾਦ ਕੀਤੀ ਹੈ। ਇਸ ਟਾਈਮ ਲੱਗ ਰਿਹਾ ਹੈ ਭਾਰਤ ਪੂਰੀ ਤਰ੍ਹਾਂ ਤਿਆਰ ਹੈ, ਸਿਹਤ ਮਹਿਕਮਾ ਪੂਰੀ ਤਰ੍ਹਾਂ ਚੁਕੰਨਾ ਹੈ, ਕਿਸੇ ਤਰ੍ਹਾਂ ਵੀ ਵੇਰੀਐਂਟ ਤਾਂ ਉਹਨੂੰ ਨਜਿੱਠਣ ਲਈ ਹਮੇਸ਼ਾ ਤਿਆਰ ਬਰ ਤਿਆਰ ਹੈ?
ਕਿਉਂਕਿ ਕੋ ਜਿਹੜੀ ਕੋਵਿਡ ਦੀ ਵੈਕਸੀਨੇਸ਼ਨ ਹੈ, ਜੋ ਹੁਣ ਤੱਕ ਸਾਡੇ ਕੋਲ ਸਟੱਡੀਜ਼ ਆਈਆਂ ਨੇ ਜਾਂ ਜਿਹੜਾ ਮਤਲਬ ਕਿ ਸਾਡੀ ਹੁਣ ਤੱਕ ਜਾਣਕਾਰੀ ਹੈ, ਉਹਦੇ 'ਚ ਜਿੰਨਾ ਪੇਸ਼ੈਂਟ ਨੇ ਜਾਂ ਪਬਲਿਕ ਨੇ ਕੋਵਿਡ ਦੀ ਵੈਕਸੀਨੇਸ਼ਨ ਲਵਾਈ ਹੋਈ ਹੈ, ਜੇ ਉਹਦੇ 'ਚ ਕੋਈ ਵੇਰੀਐਂਟ ਵੀ ਆਉਂਦਾ ਤਾਂ ਉਹਦੇ 'ਚ ਜੇ ਕੋਵਿਡ ਆ ਵੀ ਜਾਵੇ ਤਾਂ ਉਹਦੀ ਜਿਹੜੀ ਸਵੀਅਰਟੀ ਹੈ, ਉਹਦੀ ਗੰਭੀਰਤਾ ਬਹੁਤ ਘੱਟ ਹੁੰਦੀ ਹੈ। ਅਤੇ ਦੂਜੀ ਗੱਲ, ਮੈਂ ਲੋਕਾਂ ਨੂੰ ਇੱਕ ਜ਼ਰੂਰ ਅਪੀਲ ਕਰਨੀ ਚਾਹੂੰਗਾ ਕਿ ਜਿਹੜੀ ਸਾਡੀ ਸਿਹਤਮੰਦ ਜ਼ਿੰਦਗੀ ਹੈ, ਸਿਹਤਮੰਦ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ, ਸਟਾਈਲ ਹੈ, ਉਹ ਜ਼ਰੂਰ ਅਡੋਪਟ ਕੀਤਾ ਜਾਵੇ। ਅਸੀਂ ਕੋਵਿਡ ਦੀਆਂ ਦੋਨੋਂ ਵੇਵ ਦੇ ਵਿੱਚ, ਵੀਹ ਵਾਲੀ ਦੇ ਵਿੱਚ ਵੀ ਅਤੇ ਇੱਕੀ ਵਾਲੀ ਦੇ ਵਿੱਚ ਵੀ, ਇੱਕ ਗੱਲ ਨੋਟ ਕੀਤੀ ਹੋਣੀ ਹੈ ਕਿ ਕੋਵਿਡ ਦੇ ਵਿੱਚ ਮੈਕਸੀਮਮ ਜਿਹੜੀਆਂ ਮੌਤਾਂ ਨੇ, ਨੁਕਸਾਨ ਹੈ, ਉਹਨਾਂ ਦਾ ਹੋਇਆ ਕਿ ਜਿਨ੍ਹਾਂ ਨੂੰ ਕੋਈ ਹਾਈਪਰਟੈਂਸ਼ਨ ਸੀ, ਡਾਇਬਟੀਜ਼ ਸੀ, ਮੋਟਾਪਾ ਸੀ, ਟੀ ਬੀ ਸੀ ਜਾਂ ਕਿਸੇ ਕਿਸਮ ਦੀਆਂ ਉਹ ਮਤਲਬ ਕਿ ਕੋਈ ਕਿਡਨੀ ਦੇ ਡਿਜੀਜ਼ ਤੋਂ ਪ੍ਰਭਾਵ ਸੀ, ਯਾਨੀ ਕਿ ਜਿਹਨੂੰ ਅਸੀਂ ਆਪਣੀ ਡਾਕਟਰੀ ਭਾਸ਼ਾ 'ਚ ਕੋਮੋਰਬਿਡਿਟੀ ਕਹਿ ਦਿੰਦੇ ਹਾਂ, ਕੋਈ ਨਾ ਕੋਈ ਬਿਮਾਰੀ ਸੀ, ਉਹਨਾਂ ਦੇ ਵਿੱਚ ਮੌਤਾਂ ਹੋਈਆਂ ਨੇ। ਆਮ ਜਿਹੜਾ ਬੰਦਾ ਸਿਹਤਮੰਦ ਸੀ, ਜਿਹਨੂੰ ਕੋਈ ਹੋਰ ਬਿਮਾਰੀ ਨਹੀਂ ਸੀ, ਤਾਂ ਉਹਦੇ ਵਿੱਚ ਕੋਵਿਡ ਨੇ ਕੋਈ ਜ਼ਿਆਦਾ ਨੁਕਸਾਨ ਨਹੀਂ ਕੀਤਾ। ਇਸ ਕਰਕੇ ਜਿਹੜੇ ਸਿਹਤਮੰਦ ਜ਼ਿੰਦਗੀ ਜਿਉਣ ਦਾ ਸਟਾਈਲ ਹੈ, ਤਰੀਕਾ ਹੈ, ਉਹ ਸਭ ਤੋਂ ਵੱਧ ਇੰਪੋਰਟੈਂਟ ਹੈ। ਅਸੀਂ ਉਹਦੇ ਵੱਲ ਧਿਆਨ ਦਈਏ ਤਾਂ ਕੋਵਿਡ ਦੀ ਕੋਈ ਗੱਲ ਨਹੀਂ ਹੈਗੀ ਕਿ ਸਾਨੂੰ ਇਹ ਤੋਂ ਕੋਈ ਦਹਿਸ਼ਤ ਜ਼ਿਆਦਾ ਹੋਣ ਦੀ ਲੋੜ ਹੈ।
ਸਰ, ਆਯੁਸ਼ਮਾਨ ਭਾਰਤ ਕਾਰਡ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨਾਲ ਮਿਲ ਕੇ ਆਮ ਲੋਕਾਂ ਵਾਸਤੇ, ਉਹਨਾਂ ਲੋਕ ਜਿਹੜੇ ਜ਼ਰੂਰਤਮੰਦ ਮਰੀਜ਼ ਹੁੰਦੇ, ਉਹਨਾਂ ਵਾਸਤੇ ਬੜੀ ਅੱਛੀ ਸਕੀਮ ਕਰੀ, ਲੇਕਿਨ ਹਜੇ ਵੀ ਇਸ ਆਯੁਸ਼ਮਾਨ ਭਾਰਤ ਕਾਰਡ ਵਾਸਤੇ ਕਈ ਨਿੱਜੀ ਹਸਪੀਟਲ ਜਾਂ ਆਪਣੇ ਕੁਝ ਸਰਕਾਰੀ ਇੱਦਾਂ ਦੇ ਮਹਿਕਮੇ ਹੈਗੇ, ਉਹ ਥੋੜ੍ਹਾ ਇਲਾਜ ਕਰਨ 'ਚ ਗੁਰੇਜ਼ ਕਰਦੇ ਜਾਂ ਉਹਨਾਂ ਨੂੰ ਟਾਲਦੇ। ਕਿਸ ਤਰ੍ਹਾਂ ਦੇਖਦੇ ਹੋ ਸਰ?
ਉਹਦੇ ਵਿੱਚ ਮੈਂ ਕੱਲ੍ਹ ਹੀ ਇੱਕ ਪੱਤਰ ਜਾਰੀ ਕੀਤਾ ਕਿ ਕੋਈ ਜਦੋਂ ਆਯੁਸ਼ਮਾਨ ਭਾਰਤ ਸਰਬੱਤ ਸਿਹਤ ਬੀਮਾ ਯੋਜਨਾ ਪੰਜਾਬ ਦੇ ਵਿੱਚ ਵੀਹ ਅਗਸਤ ਦੋ ਹਜ਼ਾਰ ਉੱਨੀ ਨੂੰ ਸ਼ੁਰੂ ਹੋਈ ਸੀ, ਤਾਂ ਉਸ ਸ਼ੁਰੂ ਦੇ ਵਿੱਚ ਹੀ, ਸ਼ਾਇਦ ਉਹ ਸਤੰਬਰ ਦੋ ਹਜ਼ਾਰ ਉੱਨੀ ਸੀ, ਸਾਡੇ ਜਿਹੜੇ ਉਸ ਵੇਲੇ ਦੇ ਮਾਣਯੋਗ ਪ੍ਰਮੁੱਖ ਸਕੱਤਰ ਸੀ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ, ਉਹਨਾਂ ਦੇ ਦਫ਼ਤਰ ਵੱਲੋਂ ਇੱਕ ਪੱਤਰ ਜਾਰੀ ਹੋਇਆ ਸੀ, ਤਾਂ ਉਹਦੇ 'ਚ ਕਲੀਅਰ ਲਿਖਿਆ ਸੀ ਕਿ ਜਿਹੜੀ ਸੈਵਨਟੀ ਫਾਈਵ ਪਰਸੈਂਟ, ਪਝੱਤਰ ਪਰਸੈਂਟ ਸਾਡੀ ਆਬਾਦੀ ਹੈ, ਉਹ ਇਸ ਸਕੀਮ ਦੇ ਅਧੀਨ, ਆਯੁਸ਼ਮਾਨ ਸਕੀਮ ਦੇ ਅੰਦਰ ਲਾਭਪਾਤਰੀ ਹੈ। ਇਹਦਾ ਮਤਲਬ ਕਿ ਜੇ ਸਾਡੇ ਹਸਪਤਾਲਾਂ ਦੇ ਵਿੱਚ ਪਝੱਤਰ ਪਰਸੈਂਟ ਮਰੀਜ਼ ਦਾਖਲ ਹੁੰਦੇ ਹੈ, ਤਾਂ ਉਹ ਪਝੱਤਰ ਪਰਸੈਂਟ ਨੂੰ ਘੱਟੋ ਘੱਟ ਇਹ ਆਯੁਸ਼ਮਾਨ ਸਕੀਮ ਦਾ ਜਾਂ ਮੁਫਤ ਇਲਾਜ ਦੀ ਸਹੂਲਤ ਮਿਲਣੀ ਚਾਹੀਦੀ ਹੈ। ਜਿਹੜੀ ਆਯੁਸ਼ਮਾਨ ਸਕੀਮ ਹੈ, ਸਿਰਫ ਮਰੀਜ਼ਾਂ ਵਾਸਤੇ ਨਹੀਂ, ਸਾਡੇ ਜਿਹੜੇ ਪਬਲਿਕ ਹੋਸਪਿਟਲ ਹੈ, ਗੌਰਮੈਂਟ ਹੋਸਪਿਟਲ ਹੈ, ਉਹਨਾਂ ਦੀ ਜਿਹੜੀ ਵਿੱਤੀ ਸਿਹਤ ਹੈ, ਉਹਦੇ ਵਾਸਤੇ ਬਹੁਤ ਜ਼ਰੂਰੀ ਨੇ। ਜਿਵੇਂ ਅਸੀਂ ਕੋਈ ਵੀ ਪ੍ਰੋਸੀਜਰ ਕਰਦੇ ਹਾਂ, ਫਰਜ਼ ਕਰੋ ਇੱਕ ਬੱਚੇਦਾਨੀ ਦਾ ਆਪਰੇਸ਼ਨ ਕਰਦੇ ਹਾਂ, ਜਿਹਨੂੰ ਹਿਸਟਰੈਕਟਮੀ ਆਪਰੇਸ਼ਨ ਕਹਿੰਦੇ ਨੇ, ਤਾਂ ਮਰੀਜ਼ ਨੂੰ ਫਰੀ ਦੇ ਵਿੱਚ ਉਹ ਆਪਰੇਸ਼ਨ ਕਰਨ ਦੇ ਇਵਜ਼ ਵਜੋਂ ਹਸਪਤਾਲ ਨੂੰ ਬੀਮਾ ਕੰਪਨੀ ਵੱਲੋਂ ਵੀਹ ਹਜ਼ਾਰ ਰੁਪਇਆ ਇਨਸੈਂਟਿਵ ਆਉਂਦਾ। ਅਤੇ ਮੈਂ ਕੱਲ੍ਹ ਹੀ ਇੱਕ ਸਖਤ ਚਿੱਠੀ ਕੱਢੀ ਹੈ ਸਾਰੇ ਆਪਣੇ ਜ਼ਿਲ੍ਹੇ ਦੇ ਵਿੱਚ ਕਿ ਜੇ ਇਸ ਸੰਬੰਧੀ ਕੋਤਾਹੀ ਵਰਤੀ ਜਾਂਦੀ ਹੈ, ਜੇ ਇਸ ਸੰਬੰਧੀ ਕਿਤੇ ਇਲਾਜ ਨਹੀਂ ਕੀਤਾ ਜਾਂਦਾ, ਤਾਂ ਜਿਹੜਾ ਵੀ ਵਿਅਕਤੀ ਇਹਦੇ ਲਈ ਜ਼ਿੰਮੇਵਾਰ ਹੋਊਗਾ, ਜਿਹੜਾ ਇਹ ਵਿੱਤੀ ਘਾਟਾ ਪਊਗਾ, ਅਸੀਂ ਉਹਦੇ ਲਈ ਰਿਕਵਰੀ ਲਈ ਆਪਣੇ ਉੱਚ ਅਧਿਕਾਰੀਆਂ ਨੂੰ ਲਿਖਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਇਹ ਸਨ ਜ਼ਿਲ੍ਹਾ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ। ਤੁਹਾਨੂੰ ਦੱਸ ਦਈਏ ਕਿ ਹੁਣੀ ਹੁਣੀ ਆਪਣਾ ਉਹਨਾਂ ਨੇ ਮਹਿਕਮਾ ਲੁਧਿਆਣਾ 'ਚ ਸੰਭਾਲਿਆ ਔਰ ਆਉਂਦੇ ਹੀ ਜਦੋਂ ਡਾਕਟਰ ਬਲਵੀਰ ਸਿੰਘ ਜਿਹੜੇ ਸਿਹਤ ਮੰਤਰੀ ਲੁਧਿਆਣੇ ਆਉਂਦੇ ਤੇ ਕਰੋਨਾ ਨੂੰ ਲੈ ਕੇ ਜਿਹੜੀ ਪੂਰੇ ਜ਼ਿਲ੍ਹੇ ਦੀਆਂ ਸਿਵਲ ਸਰਜਨ ਨਾਲ ਮੀਟਿੰਗ ਵੀ ਹੁੰਦੀ ਹੈ ਤੇ ਸਖਤ ਜਿਹੜਾ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਵੀ ਇਸ ਕਰੋਨਾ ਨੇ ਨਵੇਂ ਵੇਰੀਐਂਟ ਨੂੰ ਨਜਿੱਠਣ ਲਈ ਤਿਆਰ ਬਰ ਤਿਆਰ ਹਨ। ਇਸ ਦੇ ਨਾਲ ਹੀ ਆਯੁਸ਼ਮਾਨ ਭਾਰਤ ਦੀ ਗੱਲ ਕੀ ਕਾਰਡ ਦੀ ਗੱਲ ਕੀਤੀ, ਜੀਵਨ ਜਿਹੜੇ ਲੋਕਾਂ ਦੇ ਬੀਮੇ ਹੁੰਦੇ ਆ।
ਜ਼ਿਲ੍ਹਾ ਲੁਧਿਆਣਾ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਨੇ ਉਹਨਾਂ ਸਾਰੇ ਹਸਪਤਾਲਾਂ ਨੂੰ, ਸਰਕਾਰੀ ਹੋਣ ਚਾਹੇ ਨਿੱਜੀ ਹੋਣ, ਜਿਨ੍ਹਾਂ ਦੇ ਆਯੁਸ਼ਮਾਨ ਬੀਮਾ ਕਾਰਡ ਬਣੇ ਹੋਏ ਆ, ਅਗਰ ਕੋਈ ਵੀ ਇਸ ਦਾ ਇਲਾਜ ਕਰਨ ਦੇ ਵਿੱਚ, ਚਾਹੇ ਉਹ ਕਰਮਚਾਰੀ ਹੋ ਚਾਹੇ ਹਸਪਤਾਲ, ਅਗਰ ਕੋਤਾਹੀ ਵਰਤਦਾ ਤੇ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ, ਕਿਉਂਕਿ ਦੱਸਦੀ ਕਿ ਪਝੱਤਰ ਪਰਸੈਂਟ ਜਿਹੜੇ ਲੋਕ ਹੈਗੇ ਉਹ ਇਸ ਕੈਟਾਗਰੀ 'ਚ ਆਉਂਦੇ ਆ ਤੇ ਉਹਨਾਂ ਨੂੰ ਇਸ ਦਾ ਲਾਭ ਵੀ ਮਿਲਣਾ ਚਾਹੀਦਾ, ਕਿਉਂਕਿ ਸਰਕਾਰ ਹਮੇਸ਼ਾ ਆਮ ਜਨਤਾ ਵਾਸਤੇ ਇੱਦਾਂ ਦੀ ਸਕੀਮਾਂ ਲਾਉਂਦੀ ਤਾਂ ਕਿ ਆਮ ਲੋਕਾਂ ਨੂੰ ਇਸ ਦਾ ਲਾਭ ਮਿਲ ਸਕੇ। ਸੋ ਡਾਕਟਰ ਜਸਬੀਰ ਸਿੰਘ ਔਲਖ ਦੁਆਰਾ ਲੁਧਿਆਣਾ ਜ਼ਿਲ੍ਹਾ ਦੇ ਸਾਰੇ ਹਸਪਤਾਲਾਂ ਨੂੰ ਇਸ ਦੀ ਸਖਤ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਹੈ ਵੀ ਅਗਰ ਆਯੁਸ਼ਮਾਨ ਭਾਰਤ ਕਾਰਡ ਬੀਮਾ ਯੋਜਨਾ ਤਹਿਤ ਕਿਸੇ ਵੀ ਕਰਮਚਾਰੀ ਜਾਂ ਹਸਪਤਾਲ ਨੇ ਇਸ ਦੀ ਕੋਤਾਹੀ ਵਰਤੀ ਤਾਂ ਉਸ ਦੇ ਉੱਪਰ ਸਖਤ ਐਕਸ਼ਨ ਲਿਆ ਜਾਏਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।